ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਕਹਾਣੀ ਹੈਗੀ ਰੱਬ ਨਾਲ ਦੋਸਤੀ ਦੀ। ਤੁਸੀਂ ਦੱਸਿਓ, ਤੁਸੀਂ ਅਗਰ ਇਸ ਸੇਠ ਦੀ ਥਾਂ 'ਤੇ ਹੁੰਦੇ, ਤੁਸੀਂ ਵੀ ਇੰਨਾ ਭਰੋਸਾ ਕਰਦੇ ਕਿ ਨਹੀਂ, ਕਿ ਤੁਸੀਂ ਵੀ ਸੇਠ ਵਾਂਗੂ ਡੋਲ ਜਾਂਦੇ? ਮੈਂ ਸ਼ਾਇਦ ਡੋਲ ਜਾਂਦਾ, ਅਗਰ ਮੈਂ ਖੁਦ ਦੀ ਗੱਲ ਦੱਸਾਂ ਤਾਂ। ਚਲੋ ਆਪਾਂ ਸ਼ੁਰੂ ਕਰਦੇ ਹਾਂ। ਇੱਕ ਸੇਠ ਨਾ ਇੱਕ ਵਪਾਰੀ ਹੁੰਦਾ, ਕਾਫੀ ਵੱਡਾ ਕਾਰੋਬਾਰ ਹੁੰਦਾ ਉਹਦਾ। ਜਦੋਂ ਕਾਰੋਬਾਰ ਵਧੀਆ ਹੁੰਦਾ ਤਾਂ ਇਹ ਵੀ ਗੱਲ ਸੱਚ ਹੈਗੀ ਕਿ ਲੋਕ ਤੁਹਾਡੇ ਨਾਲ ਦੋਸਤੀ ਬਣਾਉਣ ਦੀ ਕੋਸ਼ਿਸ਼ ਕਰਦੇ ਆ, ਹੈ ਨਾ। ਤੁਹਾਡੇ ਆਸੇ ਪਾਸੇ ਪੂਰਾ ਦੋਸਤਾਂ ਦਾ, ਲੋਕਾਂ ਦਾ ਢੇਰ ਲੱਗਿਆ ਹੁੰਦਾ ਹੈਗਾ। ਤੁਹਾਡਾ ਪਰਿਵਾਰ, ਰਿਸ਼ਤੇਦਾਰ ਵੀ ਇੱਥੋਂ ਤੱਕ ਕਿ ਸਾਰੇ ਤੁਹਾਡੇ ਆਸੇ ਪਾਸੇ ਹੁੰਦੇ ਹੈਗੇ। ਉਵੇਂ ਸੇਠ ਨਾਲ ਵੀ ਸੀਗਾ, ਸਾਰੇ ਝੁੰਡ ਬਣਾ ਕੇ ਉਹਨਾਂ ਦੇ ਨਾਲ ਰਹਿੰਦੇ, ਹੈ ਨਾ, ਵਧੀਆ ਝੂਠੀਆਂ ਸੱਚੀਆਂ ਤਾਰੀਫਾਂ ਕਰਦੇ ਹੁੰਦੇ। ਸੇਠ ਇੱਕ ਵਧੀਆ ਰੰਗੀ ਹੋਈ ਰੂਹ ਸੀਗੀ, ਵਧੀਆ ਰੱਬ ਨੂੰ ਮੰਨਦਾ ਸੀਗਾ। ਅਤੇ ਕੀ ਹੋਇਆ ਨਾ, ਰੱਬ ਨਾਲ ਉਹ ਕਿਵੇਂ ਗੱਲਾਂ ਕਰਦਾ ਹੁੰਦਾ ਸੀਗਾ ਕਿ ਉਹ ਰੇਤ ਵਿੱਚ ਵਗ ਜਾਂਦਾ ਅਤੇ ਰੇਤ 'ਤੇ ਨਾ ਦੋ ਕਦਮ ਚੱਲਦਾ, ਬਸ ਦੋ ਪਲੰਘਾਂ। ਜਦੋਂ ਦੋ ਪਲੰਘਾਂ ਚੱਲਦਾ ਅਤੇ ਪਿੱਛੇ ਦੇਖਦਾ, ਉਹ ਦੋ ਪਲੰਘਾਂ ਦੀ ਥਾਂ 'ਤੇ ਚਾਰ ਪਲੰਘਾਂ ਹੁੰਦੀਆਂ ਅਤੇ ਉਹ ਐਵੇਂ ਸ਼ੁਕਰ ਕਰਦਾ ਕਿ ਸ਼ੁਕਰ ਹੈ ਮਹਾਰਾਜ ਜੀ, ਤੁਸੀਂ ਮੇਰੇ ਨਾਲ ਹੋਂਗੇ, ਐਵੇਂ ਨਾਲ ਰਹਿਓ। ਮਤਲਬ ਬਹੁਤ ਪਿਆਰ ਜਿਹੇ ਨਾਲ ਕਰਦਾ ਹੋਊਗਾ। ਇੱਥੋਂ ਤੱਕ ਪਹੁੰਚਣ ਵਾਸਤੇ ਵੀ ਨਾ ਦਇਆ ਕਿਰਪਾ ਚਾਹੀਦੀ ਹੈਗੀ ਅਤੇ ਮਹਾਰਾਜ ਜੀ ਦੀ ਬਹੁਤ ਕਿਰਪਾ ਸੀ ਉਹ 'ਤੇ। ਚਲੋ ਹੈ ਨਾ, ਸਮਾਂ ਬੀਤਿਆ, ਸਮੇਂ ਨੇ ਆਪਣੀ ਚਾਲ ਬਦਲੀ। ਹੁਣ ਕੀ ਹੋ ਗਿਆ, ਉਹਦਾ ਕਾਰੋਬਾਰ ਘਟਣ ਲੱਗ ਗਿਆ। ਕਾਰੋਬਾਰ ਘਟਣ ਲੱਗ ਗਿਆ, ਉਹਦੇ ਦੋਸਤ ਰਿਸ਼ਤੇਦਾਰ ਵੀ ਨਾਤਾ ਤੋੜਨ ਲੱਗ ਗਏ। ਇੱਥੋਂ ਤੱਕ ਕਿ ਉਹਦਾ ਪਰਿਵਾਰ ਵੀ ਨਾ ਛੱਡ ਕੇ ਚਲਾ ਗਿਆ, ਉਹ ਇਕੱਲਾ ਰਹਿ ਗਿਆ। ਸੋਚ ਕੇ ਦੇਖੋ ਕਿ ਇੱਕ ਵਾਰੀ ਆਪਣੇ ਆਸੇ ਪਾਸੇ ਸਾਰੀ ਦੁਨੀਆ ਹੋਵੇ, ਹੈ ਨਾ, ਮਤਲਬ ਇਕੱਠ ਰਹਿੰਦਾ ਹੋਵੇ, ਆਪਾਂ ਮਤਲਬ ਬਿਨਾਂ ਪੁੱਛੇ ਕੋਈ ਆਪਣੇ ਆਸੇ ਪਾਸੇ ਹੀ ਹੋਵੇ ਫਿਰ ਵੀ, ਅਤੇ ਅਚਾਨਕ ਉਹ ਬੰਦੇ 'ਤੇ ਐਸੀ ਸਥਿਤੀ ਆ ਜੇ ਜਦੋਂ ਉਹਦੇ ਕੋਈ ਨਾਲ ਹੀ ਨਹੀਂ ਰਹਿਣਾ ਚਾਹੁੰਦਾ, ਵੀ ਇਕੱਲਾ ਰਹਿ ਗਿਆ, ਉਹ ਵੀ ਛੱਡ ਕੇ ਗਏ ਹੈਗੇ, ਐਵੇਂ ਨਹੀਂ ਹੈਗਾ ਕਿ ਪੁੱਛ ਕੇ ਗਿਆ, ਛੱਡ ਕੇ ਗਏ ਹੈਗੇ। ਚਲੋ ਜੀ, ਟਾਈਮ ਆ ਗਿਆ ਅਤੇ ਅੱਜ ਫੇਰ ਨਾ ਉਹ ਚੱਲ ਇਕੱਲਾ, ਜਦੋਂ ਇਕੱਲਾ ਰਹਿ ਗਿਆ, ਉਹਦੇ ਮਨ 'ਚ ਆਇਆ ਕਿਉਂ ਨਾ ਆਪਾਂ ਰੱਬ ਨੂੰ ਵੀ ਦੇਖੀਏ ਕਿ ਰੱਬ ਹੈਗਾ ਮੇਰੇ ਨਾਲ ਕਿ ਨਹੀਂ, ਹੈ ਨਾ। ਸ਼ੱਕ ਜਿਹਾ ਹੋਇਆ। ਚਲੋ ਜਦੋਂ ਸ਼ੱਕ ਹੋਇਆ, ਉਹ ਗਿਆ ਉੱਥੇ ਉਹ ਮਿੱਟੀ 'ਚ। ਜਦੋਂ ਉੱਥੇ ਉਹਨੇ ਦੋ ਪਲੰਘਾਂ ਪੱਟੀਆਂ ਨਾ, ਅੱਜ ਫੇਰ ਚਾਰ ਦੀ ਥਾਂ 'ਤੇ ਦੋ ਪਲੰਘਾਂ ਹੀ ਸੀਗੀਆਂ ਅਤੇ ਟੁੱਟ ਗਿਆ, ਗੰਦਾ ਲੱਗਿਆ। ਅਗਰ ਆਪਾਂ ਇੱਥੇ ਹੁੰਦੇ ਤਾਂ ਆਪਾਂ ਕੀ ਸੋਚਦੇ ਕਿ ਮੈਂ ਵੀ ਮਤਲਬ ਮੈਂ ਉਹਦੀ ਥਾਂ 'ਤੇ ਹੁੰਦਾ, ਮੈਂ ਆਪਦੇ ਆਪ ਨੂੰ ਰੱਖ ਕੇ ਦੇਖਿਆ ਸੀਗਾ, ਮੈਂ ਵੀ ਇੱਦਾਂ ਹੀ ਸੋਚਦਾ ਕਿ ਨਾ ਕਿ ਕਿ ਰੱਬਾ, ਮੈਂ ਸੁਣਿਆ ਸੀ ਵੀ ਤੂੰ ਨਹੀਂ ਛੱਡਦਾ ਹੁੰਦਾ, ਹੈ ਨਾ, ਤੂੰ ਹੀ ਛੱਡ ਕੇ ਚਲਾ ਗਿਆ। ਅਤੇ ਮਤਲਬ ਟੁੱਟ ਜਾਂਦਾ ਜਦੋਂ ਕੋਈ ਵੀ ਇੱਛਾ ਅਜਿਹੇ ਟਾਈਮ 'ਤੇ ਨਾ ਰੱਬ ਨੂੰ ਆਪਾਂ ਇੰਨਾ ਜ਼ਿਆਦਾ ਪਿਆਰ ਕੀਤਾ ਹੋਵੇ ਅਤੇ ਅਚਾਨਕ ਲੱਗੇ ਕਿ ਰੱਬ ਨੇ ਮੇਰਾ ਇਸ ਕੰਮ 'ਚ ਸਾਥ ਨਹੀਂ ਦਿੱਤਾ ਜਾਂ ਨਹੀਂ ਹੈਗਾ ਮੇਰੇ ਨਾਲ, ਤਾਂ ਉਦੋਂ ਕਈ ਵਾਰੀ ਐਵੇਂ ਲੱਗਦਾ ਕਿ ਮੌਤ ਹੀ ਚੰਗੀ ਹੁੰਦੀ ਹੈਗੀ, ਕਿਉਂਕਿ ਰੱਬ ਤੋਂ ਬਿਨਾਂ ਕੁਛ ਵੀ ਨਹੀਂ ਵਧੀਆ ਲੱਗਦਾ ਉਦੋਂ। ਰੱਬ ਦਾ ਹੀ ਸਾਥ ਚਾਹੀਦਾ ਗਾ, ਰੱਬ ਹੀ ਨਹੀਂ ਨਾਲ ਹੈਗਾ ਫਿਰ ਫਾਇਦਾ ਕੀ। ਟੁੱਟ ਗਿਆ ਹੈ ਨਾ ਉਹ ਵੀ, ਸੇਠ ਵੀ ਗੰਦਾ ਲੱਗਿਆ, ਬੁਰਾ ਲੱਗਿਆ ਮਤਲਬ, ਪਰ ਕੋਈ ਹੈ ਵੀ ਨਹੀਂ ਸੀ ਸੁਣਨ ਵਾਲਾ ਜਿਹਨੂੰ ਗੱਲ ਕਰੇ, ਜਿਹਦੇ ਨਾਲ ਸਾਂਝ ਕਰੇ, ਹੈ ਨਾ। ਰੱਬ ਨਾਲ ਸ਼ਿਕਵੇ ਕੀਤੇ। ਅਖੀਰ 'ਤੇ ਜਦੋਂ ਬੰਦਾ ਜੁੜਿਆ ਹੁੰਦਾ ਨਾ, ਉਹ ਟੁੱਟ ਨਹੀਂ ਸਕਦਾ ਹੁੰਦਾ ਰੱਬ ਤੋਂ, ਕੁਛ ਵੀ ਹੋ ਜੇ, ਮਤਲਬ ਚਾਹ ਕੇ ਵੀ ਨਹੀਂ ਟੁੱਟ ਸਕਦਾ ਹੁੰਦਾ, ਕਿਉਂਕਿ ਉਹਦੇ ਰੱਬ ਨਾਲ ਹੀ ਸ਼ਿਕਵੇ ਹੁੰਦੇ ਆ, ਰੱਬ ਨਾਲ ਹੀ ਦੋਸਤੀ ਹੁੰਦੀ ਹੈਗੀ। ਚਲੋ ਕੁਛ ਕੁ ਟਾਈਮ ਦੁਬਾਰੇ ਬੀਤਿਆ ਨਾ, ਸਮੇਂ ਨੇ ਦੁਬਾਰਾ ਰਫਤਾਰ ਫੜੀ ਆਪਦੀ ਅਤੇ ਸੇਠ ਦਾ ਕਾਰੋਬਾਰ ਦੁਬਾਰੇ ਚੱਲਣਾ ਸ਼ੁਰੂ ਹੋਇਆ ਅਤੇ ਦੁਬਾਰੇ ਭੀੜ ਆਉਣੀ, ਇਕੱਠੀ ਆਉਣੀ ਸ਼ੁਰੂ ਹੋ ਗਈ। ਉਹਦਾ ਪਰਿਵਾਰ ਵੀ ਆਇਆ, ਉਹਦੇ ਬੱਚੇ ਨਾਲ ਰਹਿਣ ਆਏ। ਉਹਨੇ ਚਾਈਂ ਚਾਈਂ ਹੈ ਨਾ ਖੁਸ਼ੀ ਹੋਈ ਵੀ ਚੱਲ ਠੀਕ ਹੈ, ਖੁਸ਼ੀਆਂ ਆਈਆਂ ਗੀਆਂ, ਲੈ ਲਈਏ। ਅਤੇ ਉਹਦਾ ਕਾਰੋਬਾਰ ਤਕੜਾ ਹੋ ਗਿਆ, ਹੁਣ ਖੜ੍ਹਾ ਹੋ ਗਿਆ, ਰਿਸ਼ਤੇਦਾਰ ਦੁਬਾਰੇ ਸਾਰੇ ਆ ਗਏ। ਅਤੇ ਅੱਜ ਫੇਰ ਉਹਦਾ ਮਨ ਕੀਤਾ ਵੀ ਕਿਉਂ ਨਾ ਮਤਲਬ ਜਾ ਕੇ ਗੱਲ ਕਰਕੇ ਆਈਏ ਰੱਬ ਨਾਲ ਵੀ ਰੱਬ ਹੈਗਾ ਕਿ ਹੁਣ ਤਾਂ ਰੱਬ ਵੀ ਆ ਗਿਆ ਹੋਊਗਾ, ਕਿ ਕਿਉਂਕਿ ਹੁਣ ਮੇਰੇ ਕੋਲ ਪੈਸਾ ਆ ਗਿਆ, ਹੁਣ ਮੈਂ ਤਕੜਾ ਹੋ ਗਿਆ, ਹੁਣ ਤਾਂ ਰੱਬ ਵੀ, ਹੁਣ ਉਹ ਕਿਹੜਾ ਪਿੱਛੇ ਰਹੂਗਾ, ਹੈ ਨਾ। ਅਤੇ ਜਦੋਂ ਉਹ ਉੱਥੇ ਗਿਆ, ਮਿੱਟੀ ਵਿੱਚ ਗਿਆ ਅਤੇ ਉਹਨੇ ਦੋ ਪਲੰਘਾਂ ਪੱਟੀਆਂ, ਅੱਜ ਫੇਰ ਚਾਰ ਪਲੰਘਾਂ ਸੀਗੀਆਂ। ਅਤੇ ਉਹ ਉੱਥੇ ਬੈਠ ਗਿਆ ਅਤੇ ਨਾ ਉਹ ਗੱਲਾਂ ਕਰਨ ਲੱਗ ਗਿਆ ਰੱਬ ਨਾਲ ਵੀ ਰੱਬਾ ਮੈਨੂੰ ਨਹੀਂ ਪਤਾ, ਮੈਨੂੰ ਸਮਝਾ ਤੂੰ ਵੀ ਹੋਇਆ ਕੀ ਹੈਗਾ, ਹੈ ਨਾ। ਇਹ ਗੱਲ ਤਾਂ ਨਹੀਂ ਹੈਗੀ ਵੀ ਜਦੋਂ ਪੈਸਾ ਸੀ ਉਦੋਂ ਤੂੰ ਆ ਗਿਆ, ਜਦੋਂ ਸਾਰੇ ਆਉਣ ਲੱਗ ਗਏ ਉਦੋਂ ਤੂੰ ਆ ਗਿਆ, ਹੈ ਨਾ। ਮੇਰੀ ਤੇਰੀ ਦੋਸਤੀ 'ਚ ਕੀ ਕਮੀ ਸੀ ਜਿਹੜਾ ਤੂੰ ਮੈਨੂੰ ਛੱਡ ਕੇ ਵਗ ਗਿਆ ਸੀ ਜਦੋਂ ਮੈਨੂੰ ਲੋੜ ਸੀਗੀ, ਹੁਣ ਤੂੰ ਫੇਰ ਆ ਗਿਆ ਕਿਉਂਕਿ ਹੁਣ ਮੈਂ ਠੀਕ ਹਾਂ ਥੋੜ੍ਹਾ ਜਿਹਾ। ਇਹ ਮਤਲਬ ਆਪਦੇ ਆਪ ਨੂੰ ਇੱਕ ਵਾਰੀ ਮਹਿਸੂਸ ਕਰਕੇ ਦੇਖੋ, ਆਪਾਂ ਇਸ ਸਥਿਤੀ 'ਚ ਹੋਵਾਂਗੇ, ਆਪਾਂ ਰੱਬ ਨੂੰ ਦੁਬਾਰੇ ਨਹੀਂ ਆਖਾਂਗੇ ਵੀ ਆਪਾਂ ਕਰਨ ਲੱਗ ਜਾਣਗੇ ਨਾ ਉਹਦੇ ਨਾਲ ਗੱਲਾਂ ਕਿ ਯਾਰ ਤੂੰ ਇਹੋ ਜਿਹਾ ਨਹੀਂ ਹੈਗਾ, ਮੈਨੂੰ ਨਹੀਂ ਪਤਾ ਵੀ, ਪਰ ਤੂੰ ਹੁਣ ਮੇਰੇ ਨਾਲ ਐਵੇਂ ਕੀਤਾ। ਮੈਂ ਮਤਲਬ ਆਪਾਂ ਕੋਈ ਉਹੀ ਨਹੀਂ ਹੋਣਾ ਵੀ ਨਾ ਕਹਿਣਾ ਕੀ ਆ ਜਾਂ ਕਰਨਾ ਕੀ ਆ। ਕੁਛ ਕੁ ਟਾਈਮ ਵਾਸਤੇ ਆਪਾਂ ਸੁੱਧ ਬੁੱਧ ਜਿਹੀ ਖੋ ਕੇ ਨਾ ਉਹਨੂੰ ਵਾਧੂ ਬੋਲਾਂਗੇ। ਅਤੇ ਰੂਹ ਪਵਿੱਤਰ ਸੀਗੀ। ਜਦੋਂ ਨਾ ਮਤਲਬ ਬੈਠਾ ਕੁਛ ਕੁ ਟਾਈਮ ਹੈ ਨਾ, ਉਹਨੇ ਕੋਸ਼ਿਸ਼ ਕੀਤੀ ਤਾਂ ਉੱਤੋਂ ਅਲਾਹਮ ਹੋਇਆ, ਅਤੇ ਮਤਲਬ ਜਿਹਨੂੰ ਆਪਾਂ ਆਕਾਸ਼ਬਾਣੀ ਕਹਿੰਦੇ ਹੁੰਦੇ ਹੈਗੇ। ਅਤੇ ਉਹ ਪਤਾ ਕੀ, ਉਹ ਆਕਾਸ਼ਬਾਣੀ 'ਚ ਉਹ ਬੋਲਿਆ ਕਿ ਕਹਿੰਦਾ ਹਾਂ ਸੱਚ ਹੈ, ਹੁਣ ਮੈਂ ਹੈਗਾ ਗਾ। ਕਹਿੰਦਾ ਪਰ ਜਿਹੜਾ ਤੈਨੂੰ ਵਹਿਮ ਲੱਗਿਆ ਨਾ ਕਿ ਉਹ ਜਿਹੜੇ ਦੋ ਕਦਮ ਤੇਰੇ ਸੀਗੇ ਦੋ, ਜਦੋਂ ਜਦੋਂ ਤੇਰਾ ਟਾਈਮ ਖਰਾਬ ਸੀਗਾ ਪੁੱਤ, ਉਹ ਦੋ ਕਦਮ ਨਾ ਮੇਰੇ ਸੀਗੇ। ਤੂੰ ਤਾਂ ਇਸ ਹਾਲਤ ਵਿੱਚ ਹੈ ਹੀ ਨਹੀਂ ਸੀਗਾ ਕਿ ਤੂੰ ਦੋ ਕਦਮ ਵੀ ਚੁੱਕ ਚੱਲ ਸਕੇ। ਮੈਂ ਹੀ ਸੀਗਾ ਜਿਹੜਾ ਤੈਨੂੰ ਚੱਕ ਕੇ ਇੱਥੋਂ ਤੱਕ ਲੈ ਕੇ ਆਇਆ।
ਹੈ ਨਾ। ਅਤੇ ਜਦੋਂ ਇੰਨੀ ਕੁ ਚੀਜ਼ ਇੱਕ ਤਾਂ ਰੱਬ ਨੇ ਬੋਲੀ ਹੋਵੇ, ਹੈ ਨਾ, ਵੀ ਰੱਬ ਮੈਨੂੰ ਜਵਾਬ ਦਿੱਤਾ ਰੱਬ ਨੇ, ਦੂਜੀ ਗੱਲ, ਹੈ ਨਾ, ਅਤੇ ਕਿ ਇਹ ਕਿੰਨੀ ਸੋਹਣੀ ਗੱਲ ਹੋ ਗਈ ਨਾ ਕਿ ਯਾਰ ਰੱਬ ਪਰਮਾਤਮਾ ਆਪ ਆ ਮੇਰੇ ਨਾਲ ਹਰ ਇੱਕ ਟਾਈਮ 'ਤੇ, ਉਸ ਟਾਈਮ 'ਤੇ ਵੀ ਜਦੋਂ ਮੈਂ ਖੁਦ ਨਹੀਂ ਸੀਗਾ ਆਪਦੇ ਆਪ ਨੂੰ ਸੰਭਾਲ ਪਾਉਂਦਾ, ਉਦੋਂ ਰੱਬ ਨੇ ਮੈਨੂੰ ਸੰਭਾਲਿਆ। ਕਿੰਨੀ ਸੋਹਣੀ ਗੱਲ ਹੈ। ਅਤੇ ਇੱਕ ਹੋਰ ਗੱਲ, ਸਾਰੇ ਛੱਡ ਜਾਣਗੇ, ਪਰਮਾਤਮਾ ਨਹੀਂ ਛੱਡਦਾ। ਸੱਚੀ ਗੱਲ ਹੈ, ਇਕੱਲੇ ਤੁਹਾਡੇ ਦੋਸਤੀ ਪਾਉਣ ਦੀ ਦੇਰ ਆ ਗਈ। ਤੁਸੀਂ ਦੋਸਤੀ ਕਰਨ ਨੂੰ ਤਿਆਰ ਹੋ ਕਿ ਨਹੀਂ? ਜਦੋਂ ਦੋਸਤੀ ਹੋ ਗਈ ਨਾ, ਉਦੋਂ ਬਾਅਦ 'ਚ ਬਸ ਫਿਰ ਰੱਬ ਹੀ ਆ ਗਿਆ, ਫਿਰ ਤੂੰ ਨਹੀਂ ਬਚੇਗਾ। ਆਓ ਆਪਾਂ ਸ਼ੁਰੂਆਤ ਕਰੀਏ ਪਿਆਰੇ ਨਾਲ ਦੋਸਤੀ ਕਰਨ ਦੀ, ਹੈ ਨਾ। ਅਜਿਹੀਆਂ ਗੱਲਾਂ, ਅਜਿਹੀਆਂ ਕਹਾਣੀਆਂ ਜਿਨ੍ਹਾਂ ਨਾਲ ਤੁਹਾਡਾ ਪਿਆਰ ਵਧੂਗਾ, ਅਜਿਹੀਆਂ ਕਹਾਣੀਆਂ ਹੋਰ ਸੁਣਨ ਲਈ ਜ਼ਰੂਰ ਕਮੈਂਟ ਕਰਿਓ। ਅਤੇ ਤੁਹਾਡੀ ਦੋਸਤੀ ਕਿੰਨੀ ਕੁ ਹੈਗੀ ਰੱਬ ਨਾਲ, ਤੁਸੀਂ ਰੱਬ ਨਾਲ ਦੋਸਤੀ ਕਰਨਾ ਚਾਹੁੰਦੇ ਹੋ, ਆਪਣੇ ਵਿਚਾਰ ਜ਼ਰੂਰ ਦਿਓ ਦੋਸਤੋ। ਔਰ ਕਦੇ ਵੀ ਆਪਣੇ ਆਪ ਨੂੰ ਇਕੱਲਾ ਨਾ ਸਮਝਿਓ। ਗੁਰੂ ਗ੍ਰੰਥ ਸਾਹਿਬ ਜੀ ਨਾ, ਗੁਰੂ ਨਾਨਕ ਦੇਵ ਜੀ ਤੁਹਾਡੇ ਨਾਲ ਹਰ ਇੱਕ ਰੂਪ 'ਚ ਜਿੱਦਾਂ ਦੇ ਤੁਸੀਂ ਚਾਹੋਗੇ, ਮੀਤ, ਸਾਜਣ, ਦੋਸਤ, ਮਾਤਾ ਪਿਤਾ, ਉੱਦਾਂ ਹੀ ਤੁਹਾਡੇ ਲਈ ਬਣ ਕੇ ਆ ਜਾਣਗੇ। ਗੁਰੂ ਗ੍ਰੰਥ ਸਾਹਿਬ ਜੀ ਕੋਲੇ ਨਾ ਜ਼ਰੂਰ ਜਾਇਆ ਕਰੋ, ਉਹਨੂੰ ਪਰਮਾਤਮਾ ਜੀ ਮੰਨ ਕੇ, ਇਹ ਵੀ ਪਰਮਾਤਮਾ ਹੀ ਆ। ਜਦੋਂ ਮਨ ਕੀਤਾ ਨਾ, ਉਹਦੇ ਨਾਲ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰੋ, ਤੁਹਾਡੇ ਨਾਲ ਗੱਲਾਂ ਹੋਣਗੀਆਂ। ਪਿਆਰਿਓ, ਧਿਆਨ ਰੱਖਿਓ ਆਪਣਾ। ਅਗਲੀ ਕਹਾਣੀ ਵੇਲੇ ਆਪਾਂ ਜ਼ਰੂਰ ਮਿਲਾਂਗੇ। ਪਰਮਾਤਮਾ ਜੀ ਕਿਰਪਾ ਕਰਨ, ਤੁਹਾਡੇ ਸਾਰਿਆਂ ਨੂੰ ਮੇਰਾ ਵਾਹਿਗੁਰੂ ਖੁਸ਼ੀਆਂ ਦੇਵੇ, ਰੰਗ ਬਖਸ਼ੇ।